ਅੱਜ ਤੇਈ ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਤਾਂ ਲੈ ਕੇ ਦਿੱਤੀ ਸੀ। ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਪਈਆਂ ਪੰਜਾਬ ਕੋਲੇ, ਪੰਜਾਬੀਆਂ ਕੋਲੇ, ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ। ਪਾਤਰ ਸਾਹਿਬ ਦਾ ਸ਼ੇਰ ਹੈ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਸੋ ਜੇ ਜ਼ਮੀਨ ਫੁੱਲਾਂ ਜੋਗੀ ਰਹੂਗੀ, ਇਸੇ ਧਰਤੀ ਤੇ ਫੁੱਲ ਖਿੜਨਗੇ ਔਰ ਖਿੜਨ ਲੱਗ ਗਏ, ਪੁੰਗਰਾਂ ਫੁੱਟਣ ਲੱਗ ਗਈਆਂ। ਲੰਗੜੋਏ ਚੋਂ ਇੱਕ ਗੁਲਾਬ ਦਾ ਫੁੱਲ ਜਿਹੜਾ ਉਹਦੀ ਉਹਦੀ ਸੁਗੰਧੀ ਦਾ ਅੱਜ ਅਹਿਸਾਸ ਆਪਾਂ ਨੂੰ ਹੋ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਾਵਾਂ ਭੈਣਾਂ ਦਾ ਇਸ ਵੱਡੀ ਗਿਣਤੀ ਚ ਆਉਣ ਦਾ ਮਤਲਬ ਇਹੀ ਹੈ ਕਿ ਸਭ ਤੋਂ ਵੱਧ ਪੀੜਤ ਜੇ ਨਸ਼ਾ ਕੋਈ ਕਰਦਾ ਹੈ, ਚਾਹੇ ਪੁੱਤ ਕਰਦਾ ਹੈ, ਚਾਹੇ ਪਤੀ ਕਰਦਾ ਹੈ, ਚਾਹੇ ਬਾਪ ਕਰਦਾ, ਸਭ ਤੋਂ ਵੱਧ ਪੀੜਤ ਜਿਹੜੀ ਹੈ ਉਸ ਘਰ ਦੀ ਮਹਿਲਾ ਹੁੰਦੀ ਹੈ, ਔਰਤ ਹੁੰਦੀ ਹੈ, ਚਾਹੇ ਉਹ ਮਾਂ ਹੈ, ਚਾਹੇ ਭੈਣ ਹੈ, ਚਾਹੇ ਪਤਨੀ ਹੈ। ਕਿਉਂਕਿ ਚੁੱਲ੍ਹਾ ਤਾਂ ਉਸੇ ਨੇ ਚਲਾਉਣਾ ਹੁੰਦਾ, ਉਹਨੂੰ ਪਤਾ ਹੁੰਦਾ ਕਿ ਜੇ ਇਸ ਤਰ੍ਹਾਂ ਘਰ ਚੱਲ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਘਰ ਜਿਹੜਾ ਚੱਲਣਾ ਨਹੀਂ, ਘਰ ਬਰਬਾਦ ਹੋ ਜਾਊਗਾ। ਸੋ ਅੱਜ ਸ਼ਾਇਦ ਬੋਲਿਆ ਤਾਂ ਇੱਕ ਦੋ ਮਾਵਾਂ ਭੈਣਾਂ ਨਹੀਂ ਹੈ, ਪਰ ਮੈਨੂੰ ਲੱਗਦਾ ਜਿਸ ਤਰੀਕੇ ਦਾ ਤੁਹਾਡਾ ਆਉਣਾ ਹੈ ਉਹ ਇਹ ਗੱਲ ਦੱਸਦਾ ਕਿ ਤੁਸੀਂ ਧੰਨਵਾਦ ਕਰਨ ਹੀ ਆਏ ਹੋ ਸਾਰੇ ਕਿ ਭਾਈ ਸਾਡੇ ਘਰਾਂ ਨੂੰ ਜਿਹੜਾ ਉਹ ਚੁੱਲ੍ਹੇ ਜਿਹੜੇ ਨੇ ਸਾਡੇ ਉਹ ਬਲਦੇ ਰੱਖ ਲਓ। ਔਰ ਪੁਰਾਣਾ ਭੁੱਲ ਜਾਂਦੇ ਆ, ਜੋ ਹੋ ਗਿਆ, ਗਲਤੀਆਂ ਵੀ ਹੋ ਗਈਆਂ, ਮੰਨੀਆਂ ਵੀ ਚਲੋ ਸਾਤੋਂ ਗਲਤੀਆਂ ਹੋ ਗਈਆਂ, ਹੁਣ ਸਾਡੇ ਜਵਾਕਾਂ ਬਾਰੇ ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾ ਦਈਏ। ਸੋ ਇਹ ਜ਼ਰੂਰ ਪੰਜਾਬ ਸਰਕਾਰ, ਸਿੱਖਿਆ ਮੰਤਰੀ ਸਾਹਿਬ ਇੱਥੇ ਬੈਠੇ ਨੇ ਕਿ ਅਸੀਂ ਸਕੂਲਾਂ ਦਾ ਕਾਇਆ ਪਲਟ ਕਰ ਰਹੇ ਹਾਂ। ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਮਿਲਣੀਆਂ ਔਖੀਆਂ ਹੋ ਗਈਆਂ ਹੁਣ, ਕਿਉਂਕਿ ਪਹਿਲਾਂ ਸਰਕਾਰੀ ਸਕੂਲਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਸੀ ਤੇ ਪੜ੍ਹਾਈ ਹੁੰਦੀ ਨਹੀਂ ਸੀ, ਸਿਰਫ ਦਲੀਆ ਖੁਰਾਕ ਖਵਾ ਕੇ ਮੋੜ ਦਿੰਦੇ ਸੀ ਅੱਧੀ ਛੁੱਟੀ ਵੇਲੇ, ਬਸ ਹੋਰ ਤਾਂ ਕੁਝ ਨਹੀਂ ਸੀਗਾ। ਤੇ ਹੁਣ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਸਕੂਲਾਂ ਦੀਆਂ ਬਿਲਡਿੰਗਾਂ ਦੇ ਨਕਸ਼ੇ ਬਦਲ ਰਹੇ ਨੇ। ਔਰ ਇਸ ਵਕਤ ਇਸ ਵਕਤ ਮਤਲਬ ਜੇ ਦਿੱਲੀ 'ਚ ਜਾ ਕੇ ਦੇਖੋ ਤਾਂ ਅਰਵਿੰਦ ਕੇਜਰੀਵਾਲ ਜੀ ਬੈਠੇ ਹੈ, ਨਾਲ ਉਹਨਾਂ ਦੇ ਉਹਨਾਂ ਦੀ ਸਿੱਖਿਆ ਮੰਤਰੀ, ਦਸ ਸਾਲ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਰਹੇ ਤੇ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਜੀ ਰਹੇ। ਸਕੂਲਾਂ ਨੂੰ ਬੰਦ ਕਰਨ ਦਾ ਪ੍ਰਪੋਜ਼ਲ ਆ ਗਈ ਸੀ ਅਫਸਰਾਂ ਵੱਲੋਂ ਕਿ ਛੱਡੋ ਪਰੇ, ਇਹਨਾਂ ਨੂੰ ਠੀਕ ਨਹੀਂ ਕੀਤਾ ਜਾ ਸਕਦਾ, ਸਰਕਾਰੀ ਨੂੰ ਪ੍ਰਾਈਵੇਟ ਹੀ ਚੱਲਣ ਦਿਓ। ਇਹਨਾਂ ਨੇ ਕਿਹਾ ਨਹੀਂ, ਠੀਕ ਕਰਾਂਗੇ, ਇਹਨਾਂ ਨੂੰ ਠੀਕ ਕਰਾਂਗੇ। ਅੱਜ ਦਿੱਲੀ ਦੇ ਸਕੂਲਾਂ ਦਾ ਕਾਇਆ ਪਲਟ ਹੋਇਆ ਹੋਇਆ ਤੇ ਲੱਖਾਂ ਜਿਹੜੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਬੱਚੇ ਸੀ ਵੱਡੇ ਵੱਡੇ ਅਮੀਰਾਂ ਦੇ, ਦਿੱਲੀ 'ਚ ਬਹੁਤ ਵੱਡੇ ਵੱਡੇ ਲੋਕ ਰਹਿੰਦੇ ਆ, ਅਮੀਰ ਲੋਕ ਰਹਿੰਦੇ ਆ, ਉਹਨਾਂ ਨੇ ਵੀ ਆਪਦੇ ਬੱਚੇ ਪ੍ਰਾਈਵੇਟ 'ਚੋਂ ਹਟਾ ਕੇ ਸਰਕਾਰੀ ਚਲਾਤੇ ਸੀਗੇ। ਕਾਰਨ ਕਿ ਸਕੂਲ ਚੰਗੇ ਹੋ ਗਏ, ਯਕੀਨ ਹੋ ਗਿਆ। ਸੋ ਤੁਹਾਡੇ ਮੈਂ ਜਿਹੜਾ ਸਰਪੰਚ ਸਾਹਿਬ ਨੇ ਦੱਸਿਆ, ਇੱਕ ਤਾਂ ਖੇਡ ਸਟੇਡੀਅਮ ਦੀ ਲੋੜ ਹੈ, ਉਹ ਬਹੁਤ ਜ਼ਰੂਰੀ ਹੈ। ਤੁਸੀਂ ਨਾਲ ਦੇ ਪਿੰਡ ਲੈ ਕੇ ਜਾਂਦੇ ਹੋ ਬੱਚਿਆਂ ਨੂੰ, ਔਰ ਜ਼ਮੀਨ ਉਹਦੇ ਵਾਸਤੇ ਹੈ ਆਪਣੇ ਹੈ ਕੋਈ ਪੰਚਾਇਤ ਕੋਲ ਜ਼ਮੀਨ ਨਹੀਂ ਹੈ?
ਕੋਈ ਗੱਲ ਨਹੀਂ, ਕੋਈ ਨਾ ਕੋਈ ਜ਼ਮੀਨ ਦਾ ਪੰਜਾਬ ਸਰਕਾਰ ਵੱਲੋਂ ਅਸੀਂ ਕਰਕੇ ਹੀਲਾ ਤੇ ਵਧੀਆ ਸਟੇਡੀਅਮ, ਸ਼ਾਨਦਾਰ ਸਟੇਡੀਅਮ ਅਸੀਂ ਬਣਾਵਾਂਗੇ ਤਾਂ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਇੱਥੇ ਆ ਕੇ, ਆਪਣੀ ਆਲੇ ਦੁਆਲੇ ਦੇ ਛੋਟੇ ਪਿੰਡਾਂ ਦੇ ਬੱਚੇ ਵੀ ਇੱਥੇ ਆ ਕੇ ਬਕਾਇਦਾ ਤੌਰ ਤੇ ਖੇਡ ਸਕਣ, ਵਾਲੀਬਾਲ ਤੋਂ ਲੈ ਕੇ ਫੁੱਟਬਾਲ ਤੋਂ ਲੈ ਕੇ, ਕਿਉਂਕਿ ਇਸ ਇਲਾਕੇ 'ਚ ਮਾਲਪੁਰ ਦਾ ਇਲਾਕਾ ਜੀ, ਉਹ ਸਾਰੇ ਫੁੱਟਬਾਲ ਚੱਲਦੀ ਹੈ, ਹੈਨਾ, ਤੇ ਬਾਕੀ ਟਰੈਕ ਐਂਡ ਫੀਲਡ ਜੀ।
ਸਰ, ਨਾਲ ਦੇ ਪਿੰਡ ਦੀ ਗਰਾਊਂਡ ਹੈ, ਉਹ 'ਚ ਖੇਡਦੇ ਹਾਂ, ਚਾਰ ਏਕੜ ਜ਼ਮੀਨ ਹੈ ਬਿਲਕੁਲ ਸਾਡੇ ਬਿਲਕੁਲ ਨਾਲ, ਉਹ 'ਚ ਖੇਡਦੇ ਹਾਂ।
ਉਹ ਗਰਾਊਂਡ ਕਿਤੇ ਹੈ
ਉਹ ਸਰ ਨਾਲ ਦੇ ਪਿੰਡ ਦੀ ਹੈ।
ਨਾ, ਕਿੰਨੀ ਕੁ ਦੂਰ ਹੈ?
ਗੋਲੋਂ ਗੋਲੋਂ ਪਿੰਡ ਨਾਲ ਹੀ, ਬਿਲਕੁਲ ਵਿੱਚ ਹੀ ਸਰ।
ਵਿੱਚ ਹੀ ਹੈ, ਤੇ ਉਹ ਉਸੇ ਨੂੰ ਡਿਵੈਲਪ ਕਰਦੀ ਹੈ।
ਹਾਂ, ਕਿਉਂ ਕਰ ਲਓ ਕਰ ਲਓ। ਵੈਸੇ ਪ੍ਰਸ਼ਾਸਨ ਨੇ ਜੇ ਕਲਸਟਰ ਬਣਾਏ ਆ ਚਾਰ ਚਾਰ ਪਿੰਡਾਂ ਦੇ, ਉਹ 'ਤੇ ਸਾਡਾ ਨਾਮ ਪਾਇਆ, ਉੱਥੇ ਪੁੱਛ ਸਕਦੇ ਤੁਸੀਂ ਡੀ ਸੀ ਸਾਹਿਬ ਨੂੰ।
ਮੈਂ ਡੀ ਸਾਹਿਬ ਨਾਲ ਗੱਲ ਕਰਦਾ, ਜੇ ਉਹ ਜੋ ਵਿੱਚ ਹੀ ਹੈ ਪਿੰਡ, ਜੇ ਉਹਦੇ ਕੋਲ ਚਾਰ ਏਕੜ ਹੈਗੀ ਹੈ ਤਾਂ ਉਸੇ ਨੂੰ ਆਪਾਂ ਸ਼ਾਨਦਾਰ ਬਣਾ ਦਿੰਨੇ ਆ। ਤੇ ਫਿਰ ਚਾਰ ਏਕੜ ਤਾਂ ਬਹੁਤ ਜ਼ਿਆਦਾ ਹੈ, ਚਾਰ ਏਕੜ ਤਾਂ ਬਹੁਤ ਧੰਨਵਾਦ, ਬਹੁਤ ਧੰਨਵਾਦ। ਤੇ ਨਾਲ ਜਿਹੜਾ ਤੁਸੀਂ ਕਿਹਾ ਕਿ ਕਮਰਸ ਦੀਆਂ ਕਲਾਸਾਂ ਜਿਹੜੀਆਂ ਇੱਥੇ ਚੱਲ ਚੱਲਣੀਆਂ ਚਾਹੀਦੀਆਂ, ਰਿਟਾਇਰਡ ਮਾਸਟਰ ਜੀ ਉਹਨਾਂ ਨੇ ਦੱਸਿਆ ਤੇ ਤੁਸੀਂ ਚਲਾ ਰੱਖੀਆਂ ਨੇ, ਕੋਈ ਕਾਗਜ਼ ਪੱਤਰ ਦੀ ਕਿਤੋਂ ਫਾਈਨਾਂਸ ਡਿਪਾਰਟਮੈਂਟ ਤੋਂ ਅਸੀਂ ਆਪੇ ਕਰਾ ਲਾਂਗੇ। ਤੇ ਮੈਂ ਅੱਜ ਤੁਹਾਡੇ ਸਾਹਮਣੇ ਇਹ ਅਨਾਉਂਸਮੈਂਟ ਕਰਕੇ ਜਾਣਾ ਕਿ ਤੁਹਾਡੇ ਕਮਰਸ ਦੀਆਂ ਜਿਹੜੀਆਂ ਕਲਾਸਾਂ ਨੇ ਉਹਨਾਂ ਨੂੰ ਬਣਦਾ ਬਜਟ ਵੀ ਮਿਲੂਗਾ ਔਰ ਬਣਦੇ ਟੀਚਰ ਵੀ ਤੁਹਾਨੂੰ ਤੁਹਾਡੇ ਸਕੂਲ ਨੂੰ ਮਿਲੂ, ਕਿਉਂਕਿ ਅੱਜ ਕੱਲ ਕਮਰਸ ਜਿਹੜਾ ਉਹ ਬੜਾ ਫੇਵਰੇਟ ਵਿਸ਼ਾ ਹੈ ਬੱਚਿਆਂ ਦਾ। ਔਰ ਤੁਸੀਂ ਦੇਖੋ ਕੱਲ ਰਿਜ਼ਲਟ ਆਏ ਨੇ ਪਰਸੋਂ ਬਾਰ੍ਹਵੀਂ ਦੇ, ਹਾਂ ਇਸ ਵਾਰ ਫਿਰ ਕੁੜੀਆਂ ਨੇ ਬਾਜੀ ਮਾਰੀ, ਇਸ ਵਾਰ ਫਿਰ ਕੁੜੀਆਂ ਅੱਗੇ, ਇਸ ਵਾਰ ਬੀਏ ਚੋਂ ਵੀ ਕੁੜੀਆਂ ਫਸਟ, ਬਾਰ੍ਹਵੀਂ ਚੋਂ ਵੀ ਕੁੜੀਆਂ ਫਸਟ। ਕੱਲ ਵੀ ਪਰਸੋਂ ਜਿਹੜਾ ਰਿਜ਼ਲਟ ਆਇਆ ਪਹਿਲੇ ਤਿੰਨ ਥਾਵਾਂ ਤੇ ਫੇਰ ਕੁੜੀਆਂ ਨੇ। ਔਰ ਮਾਨਸਾ ਦੇ ਭੀਖੀ ਇਲਾਕੇ ਦੀ ਇੱਕ ਛੋਟਾ ਜਿਹਾ ਪਿੰਡ ਹੈ ਸਾਡੇ ਪਿੰਡ ਕੋਲੇ, ਛੋਟਾ ਜਿਹਾ ਕਸਬਾ ਹੈ, ਜਿਵੇਂ ਔੜ ਔੜ ਜਿੱਡਾ ਔੜ ਔੜ ਜਿੱਡਾ ਹੀ ਹੈ ਬਸ। ਤੇ ਧਨੌਲੇ ਤੋਂ ਉਹ ਕੁੜੀ ਜਿਹੜੀ ਫਸਟ ਆਈ ਹੈ, ਫਿਰੋਜ਼ਪੁਰ ਤੋਂ ਉਹ ਕੁੜੀ ਜਿਹੜੀ ਤੀਜੀ ਤੀਜੇ ਨੰਬਰ ਤੇ ਆਈ ਹੈ। ਸੋ ਸਾਡੀਆਂ ਧੀਆਂ ਭੈਣਾਂ ਪੜ੍ਹਨਾ ਚਾਹੁੰਦੀਆਂ ਨੇ, ਪਰ ਕਈ ਵਾਰੀ ਮਜਬੂਰੀਆਂ ਜਿਹੜੀਆਂ ਸਮਾਜਿਕ ਮਜਬੂਰੀਆਂ ਉਹਨਾਂ ਦੇ ਅੱਗੇ ਆ ਜਾਂਦੀਆਂ ਨੇ ਕਿ ਸਕੂਲ ਹੈਗਾ ਚਾਰ ਪੰਜ ਕਿਲੋਮੀਟਰ ਤੇ, ਪਰ ਜਾਣ ਨੂੰ ਕੋਈ ਵਹੀਕਲ ਵਾਹਨ ਨਹੀਂ ਹੈਗਾ। ਜਾਂ ਤਾਂ ਬੱਸਾਂ ਦੀਆਂ ਜਾਲਾਂ ਤੇ ਲਮਕ ਕੇ ਜਾਂਦੀਆਂ, ਟਰਾਲੀਆਂ ਦੇ ਡਾਲਿਆਂ ਤੇ ਲਮਕ ਕੇ ਜਾਂਦੀਆਂ ਜਾਂ ਕਿਸੇ ਅਣਜਾਣ ਬੰਦਿਆਂ ਨੂੰ ਰਾਈਡ ਲੈਂਦੀਆਂ। ਜ਼ਮਾਨਾ ਇਸ ਤਰ੍ਹਾਂ ਦਾ ਹੈ ਨਹੀਂ। ਤਾਂ ਬਹੁਤ ਸਾਰੇ ਇੰਟੈਲੀਜੈਂਟ ਬੱਚਿਆਂ ਦੇ ਮਾਂ ਪਿਓ ਉਹ ਇਸ ਕਰਕੇ ਆਪਣੀ ਬੱਚੀ ਨੂੰ ਪੜ੍ਹਾਉਣੋਂ ਹਟਾ ਲੈਂਦੇ ਆ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ। ਤਾਂ ਇੰਟੈਲੀਜੈਂਟ ਬੱਚਿਆਂ ਦਾ ਜਿਹੜਾ ਸਾਰਾ ਕਰੀਅਰ ਜਿਹੜਾ ਉਹ ਅੱਗੇ ਖਤਮ ਹੋ ਜਾਂਦਾ। ਅਸੀਂ ਹੁਣ ਕੀ ਕੀਤਾ? ਅਸੀਂ ਕਿਹਾ ਵੀ ਸਕੂਲ ਬਣਨ ਨੂੰ ਟਾਈਮ ਲੱਗ ਜਾਂਦਾ, ਪਰ ਕਿਉਂ ਨਾ ਆਪਾਂ ਸਕੂਲ ਔਨ ਵੀਲਸ ਕਰ ਦਈਏ। ਅਸੀਂ ਬੱਸਾਂ ਦੇ ਦੇਣ ਲੱਗੇ ਆ, ਦਿੱਤੀਆਂ ਵੀ ਨੇ। ਕਿੰਨੀਆਂ ਬੱਸਾਂ ਹੋ ਗਈਆਂ ਹੁਣ ਤੱਕ ਐਜੂਕੇਸ਼ਨ ਮਿਨਿਸਟਰ ਸਾਹਿਬ? ਹੈ ਉਹ ਕੁੜੀਆਂ ਖਾਸ ਤੌਰ ਤੇ ਜਾਂਦੀਆਂ, ਦਸ ਹਜ਼ਾਰ ਬੱਚੀਆਂ ਇਹੋ ਜਿਹੀਆਂ ਪੰਜਾਬ 'ਚ ਜਿਨ੍ਹਾਂ ਨੂੰ ਬੱਸਾਂ ਲੈ ਕੇ ਜਾਂਦੀਆਂ, ਬੱਸਾਂ ਹੀ ਛੱਡ ਕੇ ਜਾਂਦੀਆਂ। ਜੀਪੀਐਸ ਲੱਗਿਆ ਹੋਇਆ, ਮਾਪਿਆਂ ਦੇ ਮੋਬਾਈਲ ਦੇ ਵਿੱਚ ਉਹਨਾਂ ਦਾ ਐਪ ਹੈ, ਉਹ ਪਤਾ ਕਰ ਲੈਂਦੇ ਨੇ ਬੱਸ ਕਿੱਥੇ ਕੁ ਆ ਗਈ ਤੇ ਉਹ ਜਿੱਥੇ ਵੀ ਬੱਸ ਪਿੰਡ ਦੇ ਵਿੱਚ ਰੁਕਣੀ ਹੁੰਦੀ ਹੈ, ਉੱਥੋਂ ਆਪਣੇ ਬੱਚੇ ਨੂੰ ਜਾਂ ਬੱਚੀ ਨੂੰ ਲੈ ਜਾਂਦੇ ਆ। ਸੋ ਇਹ ਐਜੂਕੇਸ਼ਨ ਪੱਖੋਂ ਕੋਈ ਜਾਂ ਵਹੀਕਲ ਪੱਖੋਂ ਕੋਈ ਵਿੱਦਿਆ ਤੋਂ ਵਾਂਝਾ ਨਾ ਰਹੇ। ਜਿਸ ਤਰ੍ਹਾਂ ਜੇਈ ਸਾਹਿਬ ਦੱਸ ਰਹੇ ਸੀ ਕਿ ਬਿਲਕੁਲ ਚਲੋ ਆਪਾਂ ਥੋੜਾ ਜਿਹਾ ਉਹਨੂੰ ਗੱਲ ਨੂੰ ਥੋੜਾ ਜਿਹਾ ਲਾਈਟਰ ਮੋਡ 'ਚ ਲੈ ਗਏ, ਵੈਸੇ ਬਹੁਤ ਸੀਰੀਅਸ ਗੱਲ ਹੈ ਕਿ ਮੈਨੂੰ ਮੈਂ ਐਮਪੀ ਸੀ ਉਸ ਵੇਲੇ, ਪੰਜ ਸਾਲ ਪਹਿਲਾਂ ਦੀ ਗੱਲ ਹੋਣੀ, ਮਤਲਬ ਅਠਾਰਾਂ ਉੱਨੀ ਦੀ ਗੱਲ ਹੋਣੀ। ਮੈਨੂੰ ਇੱਕ ਫੋਨ ਆਇਆ ਨਵਾਂ ਸ਼ਹਿਰ ਜ਼ਿਲ੍ਹੇ ਚੋਂ ਹੀ, ਮੈਂ ਪਿੰਡ ਦਾ ਨਾਂ ਨਹੀਂ ਦੱਸੂਗਾ। ਕਿਸੇ ਕੁੜੀ ਦਾ ਫੋਨ ਆਇਆ, ਉਹ ਕਹਿੰਦੀ ਮਾਨ ਸਾਹਿਬ ਵੀ ਸਾਡੇ ਪਿੰਡ ਪਿਛਲੇ ਕਈ ਸਾਲਾਂ ਤੋਂ ਨਾ ਕੋਈ ਬਰਾਤ ਸਾਡੇ ਪਿੰਡੋਂ ਚੜ੍ਹੀ ਹੈ, ਨਾ ਕੋਈ ਬਰਾਤ ਸਾਡੇ ਪਿੰਡ ਆਈ ਹੈ। ਮੈਂ ਕਿਹਾ ਵੀ ਕੀ ਗੱਲ ਹੋ ਗਈ? ਉਹ ਕਹਿੰਦੀ ਨਸ਼ੇ ਵਿਕਦੇ ਆ ਜੀ। ਕਹਿੰਦੀ ਜੀ ਮੈਨੂੰ ਪਤਾ ਹੈ, ਸਲੂਨ ਤੇ ਜਿਹੜਾ ਸਲੂਨ ਵਾਲਾ ਉਹਦੇ ਦੁਕਾਨ ਤੇ ਨਸ਼ਾ ਵਿਕਦਾ, ਜਿਹੜਾ ਪੈਂਚਰ ਲਾਉਂਦਾ ਉਹਦੇ ਦੁਕਾਨ ਤੇ, ਜਿਹੜਾ ਸੀਡੀਆਂ ਵੇਚਦਾ ਉਹਦੀ ਦੁਕਾਨ ਤੇ, ਜਿਹੜੇ ਜਿਹੜੇ ਪਿੰਡ 'ਚ ਇਸ ਤਰ੍ਹਾਂ ਦੇ ਛੋਟੇ ਛੋਟੇ ਟਿਕਾਣੇ ਨੇ ਸਾਰੇ ਨਸ਼ਾ ਅਵੇਲੇਬਲ ਹੈ। ਤੇ ਕਹਿੰਦੇ ਵੀ ਸਾਡੇ ਪਿੰਡ ਕੌਣ ਰਿਸ਼ਤਾ ਕਰੂਗਾ? ਮਤਲਬ ਕਹਿੰਦੇ ਮੇਰਾ ਭਾਈ ਵੀ ਡਰੱਗ ਐਡਿਕਟਡ ਹੈ, ਤਾਂ ਸਾਡੇ ਪਿੰਡ ਕੌਣ ਆਪਣੀ ਕੁੜੀ ਦਾ ਰਿਸ਼ਤਾ ਕਰੂਗਾ ਵੀ ਉਹ ਤਾਂ ਡਰੱਗੀ ਨੇ। ਮੈਂ ਕਿਹਾ ਵੀ ਚਲੋ ਠੀਕ ਹੈ, ਮੁੰਡੇ ਨਸ਼ਾ ਕਰਦੇ ਆ, ਫਿਰ ਬਰਾਤ ਤੁਹਾਡੇ ਪਿੰਡ ਆਈ ਕਿਉਂ ਨਹੀਂ? ਵੀ ਮਤਲਬ ਕੁੜੀਆਂ ਨੂੰ ਵਿਆਹੁਣ ਵਾਸਤੇ ਤੁਹਾਡੇ ਪਿੰਡ ਬਰਾਤ ਆਈ ਕਿਉਂ ਨਹੀਂ, ਤੁਸੀਂ ਵੀ ਨਸ਼ਾ ਕਰਦੇ ਹੋ? ਉਹ ਕਹਿੰਦੀ ਨਹੀਂ ਜੀ, ਮੈਂ ਤਾਂ ਐਮਬੀਬੀਐਸ ਕੀਤੀ ਹੋਈ ਹੈ, ਮੈਂ ਤਾਂ ਡਾਕਟਰ, ਪਰ ਸਾਡੇ ਪਿੰਡ ਬਰਾਤ ਕਿਉਂ ਨਹੀਂ ਆਈ? ਜਿਹੜੇ ਮੁੰਡੇ ਵਾਲੇ ਨੇ ਉਹ ਇਹ ਸੋਚਦੇ ਨੇ ਕਿ ਜੇ ਇਸ ਪਿੰਡ ਦੇ ਵਿੱਚ ਰਿਸ਼ਤਾ ਕਰਤਾ ਤਾਂ ਜਿਹੜਾ ਮੁੰਡਾ ਸਾਡਾ ਉਹ ਜਦੋਂ ਦੁਬਾਰਾ ਸਹੁਰੀ ਜਾਊਗਾ, ਆਪਣੇ ਸਹੁਰੇ ਘਰ ਜਾਊਗਾ, ਤਾਂ ਉਹਦੇ ਜਿਹੜੇ ਉਹਦਾ ਸਾਲਾ ਲਾ ਲਓ ਜਾਂ ਉਹਦੇ ਯਾਰ ਬੇਲੀ ਜਿਹੜੇ ਉੱਥੇ ਹੋਣਗੇ, ਉਹ ਕਿਤੇ ਸਾਡੇ ਮੁੰਡੇ ਨੂੰ ਵੀ ਨਸ਼ੇ ਦੀ ਆਦਤ ਨਾ ਪਾ ਦੇਣ, ਵੀ ਇਸ ਪਿੰਡ 'ਚ ਰਿਸ਼ਤਾ ਨਹੀਂ ਕਰਨਾ। ਸਹੀ ਗੱਲ ਤੁਸੀਂ ਕਹੀ ਹੈ ਜਨਾਬ, ਬੜੀ ਦੁੱਖ ਦੀ ਰਾਤ ਸੀ। ਮੈਨੂੰ ਬਹੁਤ ਦੁੱਖ ਹੋਇਆ ਇਹ ਗੱਲਾਂ ਸੁਣ ਕੇ, ਯਾਰ ਆਹ ਪੰਜਾਬ ਹੋ ਗਿਆ ਕਿ ਕਿੱਧਰ ਨੂੰ। ਤੇ ਸੋ ਅੱਜ ਇਹ ਜਿਹੜੀਆਂ ਚੀਜ਼ਾਂ ਨੇ, ਇਹ ਇਹਨਾਂ ਤੇ ਕੰਟਰੋਲ ਕਰਕੇ ਮੈਂ ਕਹਿੰਦਾ ਜੀ ਸਾਨੂੰ ਕੋਈ, ਅਸੀਂ ਤਾਂ ਆਮ ਘਰਾਂ ਚੋਂ ਉੱਠੇ ਹੋਏ ਹਾਂ। ਅਰਵਿੰਦ ਕੇਜਰੀਵਾਲ ਜੀ ਬੜੇ ਵੱਡੇ ਅਫਸਰ ਸੀਗੇ, ਇਨਕਮ ਟੈਕਸ ਦੇ ਕਮਿਸ਼ਨਰ ਸੀਗੇ। ਸਿਸੋਦੀਆ ਸਾਹਿਬ ਬਹੁਤ ਵੱਡੇ ਪੱਤਰਕਾਰ ਸੀਗੇ ਟੀਵੀ ਦੇ, ਬੈਂਸ ਸਾਹਿਬ ਵਕੀਲ ਨੇ, ਮੈਂ ਕਲਾਕਾਰ ਸੀ ਮਸ਼ਹੂਰ। ਸਾਨੂੰ ਕੀ ਲੋੜ ਸੀਗੀ ਜੀ ਇੱਧਰ ਆਉਣ ਆ ਇਹਨਾਂ ਤੋਂ ਗਾਲਾਂ ਗੂਲਾਂ ਖਾਣ ਦੀ? ਕਦੇ ਕੋਈ ਕੱਢ ਗਿਆ ਗਾਲਾਂ ਸਾਨੂੰ, ਕਦੇ ਕੋਈ ਕੱਢ ਗਿਆ। ਕੇਜਰੀਵਾਲ ਸਾਹਿਬ ਨੂੰ ਤਾਂ ਤੜਕੇ ਲੱਗ ਜਾਂਦੇ, ਸਾਰਾ ਮੁਲਕ ਹੀ ਕੱਢਣ ਲੱਗ ਜਾਂਦੇ ਆ। ਉਹ ਜਿੱਥੇ ਜਿੱਥੇ ਬੈਠੇ ਭਾਜਪਾ ਵਾਲੇ, ਕਾਂਗਰਸ ਵਾਲੇ, ਉਹ ਤੱਕ। ਕਾਰਨ ਇਹੀ ਸੀਗਾ ਵੀ ਸਾਨੂੰ ਇਹ ਨਹੀਂ ਕਿਹਾ ਕਿ ਚੱਜ ਦੇ ਨਿਕਲੇ ਆਉਂਦੇ, ਸਾਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ। ਨਾ ਕੁਰਸੀ ਦਾ ਚਾਅ ਹੈ, ਨਾ ਕੋਈ ਕਮਿਸ਼ਨ ਲੈਣਾ ਹੈ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ ਹੈ, ਨਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਪਾਉਣਾ ਹੈ। ਹਿੱਸਾ ਜ਼ਰੂਰ ਪਾਉਣਾ ਪਰ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਤੇ ਹਿੱਸਾ ਨਹੀਂ ਪਾਉਣਾ। ਜੇ ਅਸੀਂ ਜੇ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਨ 'ਚ ਕਾਮਯਾਬ ਹੋ ਗਏ, ਜੇ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਾਈ ਵਰਲਡ ਲੈਵਲ ਦਾ ਐਜੂਕੇਸ਼ਨ ਜਿਹੜਾ ਉਹ ਲਾਂਚ ਕਰਨ 'ਚ ਕਾਮਯਾਬ ਹੋਵੇ, ਇੰਪਲੀਮੈਂਟ ਕਰਨ 'ਚ ਕਾਮਯਾਬ ਹੋ ਗਏ, ਜੇ ਅਸੀਂ ਘਰ ਘਰ ਨੌਕਰੀਆਂ ਬਵੰਜਾ ਹਜ਼ਾਰ ਨੌਕਰੀਆਂ ਦੇ ਚੁੱਕੇ ਹਾਂ ਅਸੀਂ, ਜੇ ਰੋਜ਼ਗਾਰ ਦੇਣ 'ਚ ਭਾਵੇਂ ਉਹ ਪ੍ਰਾਈਵੇਟ ਹੋਵੇ ਭਾਵੇਂ ਸਰਕਾਰੀ ਹੋਵੇ, ਰੋਜ਼ਗਾਰ ਦੇਣ 'ਚ ਕਾਮਯਾਬ ਹੋ ਗਏ, ਜੇ ਨਹਿਰਾਂ ਦਾ ਪਾਣੀ, ਖਾਲੇ ਜਿਹੜੇ ਨੇ ਜਿਹੜੇ ਬੰਦ ਪਏ ਨੇ, ਰਜਵਾਹੇ, ਸੂਏ ਪੁਰਾਣੇ, ਉਹਨਾਂ ਨੂੰ ਚਲਾ ਕੇ ਨਹਿਰੀ ਪਾਣੀ ਖੇਤਾਂ ਤੱਕ ਲਾਉਣ 'ਚ ਸੱਠ ਪਰਸੈਂਟ ਤਾਂ ਹੋ ਗਿਆ, ਨੱਬੇ ਬਾਨਵੇਂ ਪਰਸੈਂਟ ਤੇ ਜਿੱਦੇ ਆ ਗਏ, ਆਪਣੀਆਂ ਖੇਤਾਂ ਵਾਲੀਆਂ ਮੋਟਰਾਂ ਖੜ ਜਾਣਗੀਆਂ, ਪਾਣੀ ਤਾਹਾਂ ਆ ਜਾਊਗਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ ਗੁਰੂ ਸਾਹਿਬ ਦਾ, ਇਹ ਤਿੰਨੇ ਦਰਜੇ ਜਿਹੜੇ ਨੇ ਗੁਰੂ ਸਾਹਿਬ ਨੇ ਦਿੱਤੇ ਨੇ, ਉਹ ਆਪਾਂ ਕਾਇਮ ਰੱਖਣ 'ਚ ਕਾਮਯਾਬ ਹੋ ਗਏ। ਮੈਂ ਕਹਿੰਦਾ ਇਹ ਸਾਡੀ ਜ਼ਿੰਦਗੀ ਸਫਲ ਹੈ, ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ, ਕੋਈ ਇਦੋਂ ਵੱਡਾ ਕੋਈ ਪੁੰਨ ਵਾਲਾ ਕੰਮ ਨਹੀਂ। ਨਹੀਂ ਤਾਂ ਕੋਈ ਕੋਈ ਪੰਜ ਵਾਰੀ ਰਹਿ ਲਿਆ ਮੁੱਖ ਮੰਤਰੀ, ਕੋਈ ਕੋਈ ਛੇ ਵਾਰੀ ਰਹਿ ਲਿਆ, ਕੋਈ ਕਿੰਨੇ ਸਾਲ ਕੱਟ ਗਿਆ, ਬਾਅਦ ਚ ਗਾਲਾਂ ਹੀ ਦਿੰਨੇ ਆਪਾਂ ਉਹਨਾਂ ਨੂੰ ਵੀ ਯਾਰ ਕੀ ਕੀਤਾ ਕੀ ਨਹੀਂ ਕੀਤਾ। ਦੇਖੋ ਜੇ ਜੇ ਕੰਮ ਕਰਨਾ ਹੋਵੇ ਤਾਂ ਭਾਵੇਂ ਨੀਅਤ ਸਾਫ਼ ਹੋਵੇ ਤਾਂ ਭਾਵੇਂ ਛੇ ਮਹੀਨਿਆਂ 'ਚ ਵੀ ਕੰਮ ਹੋ ਜਾਂਦੇ, ਸਾਲ 'ਚ ਵੀ ਕੰਮ ਹੋ ਜਾਂਦੇ, ਜੇ ਹੋਣੇ ਹੋਣਗੇ। ਅਸੀਂ ਕਰੀ ਜਾਂਦੇ ਹਾਂ, ਪਹਿਲੇ ਦਿਨ ਤੋਂ ਹੀ ਕੰਮ ਕਰਨ ਲੱਗੇ ਸੀਗੇ। ਹਜੇ ਸਾਨੂੰ ਸਵਾ ਤਿੰਨ ਸਾਲ ਹੋਏ ਨੇ, ਸਵਾ ਤਿੰਨ ਸਾਲ ਹੋਏ ਨੇ, ਅੱਜ ਸੋਲਾਂ ਤਰੀਕ ਹੈ, ਸੋਲਾਂ ਮਾਰਚ ਨੂੰ ਸਹੁੰ ਚੱਕੀ ਸੀ ਇੱਥੇ ਦੋ ਹਜ਼ਾਰ ਬਾਈ ਨੂੰ, ਮਤਲਬ ਤਿੰਨ ਸਾਲ ਦੋ ਮਹੀਨੇ ਹੋਏ ਆ ਅਜੇ। ਸੋ ਇਸ ਕਰਕੇ ਅਸੀਂ ਪਹਿਲੇ ਦਿਨੋਂ ਲੱਗੇ ਹੋਏ ਆ ਕਿ ਯਾਰ ਬਹੁਤ ਲੇਟ ਚੱਲ ਰਹੇ ਆ, ਪਹਿਲੇ ਹੀ ਸੱਤਰ ਸਾਲ ਲੇਟ ਹੋ ਗਏ, ਹੁਣ ਆਪਾਂ ਦਿਨ ਰਾਤ ਇੱਕ ਕਰਕੇ ਇਹ ਕੰਮ ਕਰਨਾ, ਪਰ ਲੋਕਾਂ ਦਾ ਸਹਿਯੋਗ ਜਿਹੜਾ ਉਹ ਚਾਹੀਦਾ। ਪਾਣੀ ਵਾਲਾ ਤੁਸੀਂ ਪਿਛਲੇ ਦਿਨ ਹੀ ਸੁਣਿਆ ਹੋਣਾ, ਬੈਂਸ ਸਾਹਿਬ ਤਾਂ ਬੈਠੇ ਨੇ, ਬੜਾ ਪੰਜਾਬ ਨਾਲ ਪਹਿਲੇ ਦਿਨ ਹੁੰਦਾ ਰਿਹਾ, ਪਰ ਸਾਡੇ ਕੋਲੇ ਪਾਣੀ ਅਸੀਂ ਕਿਉਂਕਿ ਇਸ ਵਾਰ ਵਰਤਣ ਲੱਗ ਗਏ। ਹੁਣ ਅਸੀਂ ਅਸੀਂ ਆਪਣੇ ਖਾਲੇ ਚਲਾ ਲਏ, ਅਸੀਂ ਪਾਈਪਾਂ ਦੱਬ ਲਈਆਂ, ਅਸੀਂ ਨਹਿਰਾਂ ਦਾ ਪਾਣੀ ਜਿਹੜਾ ਉਹ ਸੂਇਆਂ ਠੀਕ ਕਰ ਲਿਆ, ਰਜਵਾਹਿਆਂ ਨੂੰ ਠੀਕ ਕਰ ਲਿਆ ਤੇ ਸਾਡਾ ਆਪਦਾ ਪਾਣੀ ਆਪ ਵਰਤਣ ਲੱਗ ਗਏ ਅਸੀਂ। ਪੰਜਾਬ ਨੇ ਪਹਿਲਾਂ ਕਦੇ ਵੀ ਸੱਤਰ ਤੋਂ ਪਚੱਤਰ ਤੋਂ ਛਿਹੱਤਰ ਪਰਸੈਂਟ ਤੋਂ ਜ਼ਿਆਦਾ ਆਪਦਾ ਪਾਣੀ ਨਹੀਂ ਵਰਤਿਆ ਸੀ। ਇਸ ਵਾਰ ਅੱਜ ਦੀ ਡੇਟ 'ਚ ਅਸੀਂ ਚੁਰਾਨਵੇਂ ਤੋਂ ਪਚਾਨਵੇਂ ਪਰਸੈਂਟ ਪਾਣੀ ਵਰਤ ਰੱਖਿਆ ਜੀ ਪੰਜਾਬ ਦਾ। ਇਸ ਕਰਕੇ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿਵੇਂ ਦੇ ਦਈਏ? ਅੱਛਾ, ਉਹਨੂੰ ਮੰਗਦੇ ਵੀ ਉਹੀ ਨੇ ਜਿਨ੍ਹਾਂ ਨੇ ਆਪਦੇ ਕੋਟੇ ਦਾ ਸਾਰਾ ਪਾਣੀ ਵਰਤ ਲਿਆ। ਸਾਨੂੰ ਕਹਿੰਦੇ ਹੁਣ ਦੋ ਮਹੀਨੇ ਵੱਧ ਦਿਓ। ਅਸੀਂ ਕਿਹਾ ਸਾਡੇ ਕੋਲ ਹੈ ਹੀ ਨਹੀਂ, ਅਸੀਂ ਕਿੱਥੋਂ ਦੇ ਦਈਏ? ਕਹਿੰਦੇ ਨਹੀਂ, ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ। ਮੈਂ ਪਹਿਲਾਂ ਵਾਲੀਆਂ ਗੱਲਾਂ ਗਈਆਂ। ਪਹਿਲਾਂ ਤਾਂ ਹੁਣ ਤੁਸੀਂ ਉਹਨਾਂ ਨੂੰ ਗੱਲਾਂ ਹੀ ਉਹਨਾਂ ਨਾਲ ਕਰਦੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ, ਵੀ ਮੇਰੇ ਖੇਤ ਨੂੰ ਨਹਿਰ ਕੱਢ ਦਿਓ ਤੇ ਪਾਣੀ ਇੱਧਰ ਦੀ ਲੈ ਲਓ। ਨਾ ਸਾਡੇ ਕੋਲ ਇੰਨੇ ਖੇਤ ਨੇ ਵੀ ਸਾਡੇ ਨਹਿਰ ਨਹਿਰ ਨਿਕਲੇ ਸਾਡੇ ਖੇਤ ਨੂੰ ਇਕੱਲੇ ਨੂੰ, ਕਿਉਂਕਿ ਸਾਨੂੰ ਤਾਂ ਇੱਕ ਨੱਕੇ ਨਾਲ ਹੀ ਇੱਕ ਨੱਕੇ ਨਾਲ ਹੀ ਪਾਣੀ ਲੱਗ ਜਾਂਦਾ, ਸਾਡੇ ਕੋਲ ਤਾਂ ਇੰਨੀ ਇੰਨੀ ਕੁ ਜ਼ਮੀਨ ਹੀ ਹੈ। ਸੋ ਇਸ ਕਰਕੇ ਅਸੀਂ ਜਿਨ੍ਹਾਂ ਦੀਆਂ ਸੋਨੇ ਦੀਆਂ ਟੂਟੀਆਂ ਹੋਣ, ਉਹਨਾਂ ਨੂੰ ਪਾਣੀ ਦੀ ਦਾ ਮੁੱਲ ਨਹੀਂ ਪਤਾ ਹੁੰਦਾ। ਅਸੀਂ ਪਿੰਡਾਂ ਚੋਂ ਆਏ ਹਾਂ, ਸਾਨੂੰ ਬੂੰਦ ਬੂੰਦ ਪਾਣੀ ਦਾ ਮੁੱਲ ਪਤਾ ਹੈ ਤੇ ਇਸ ਕਰਕੇ ਪਾਣੀ ਦੀ ਰਖਵਾਲੀ ਕਰਨੀ ਪਈ, ਕਿਤੇ ਵੀ ਜਾ ਕੇ ਖੜ ਕੇ ਰੱਖ ਕੇ ਕਰਨੀ ਪਈ। ਨੰਗਲ ਨੰਗਲ ਦੇਖਿਆ ਹੋਣਾ, ਤਿੰਨ ਵਾਰੀ ਨੰਗਲ ਗਏ ਹਾਂ ਅਸੀਂ ਔਰ ਤਿੰਨ ਵਾਰੀ ਉਹਨਾਂ ਨੂੰ ਰੋਕਿਆ ਵੀ ਨਹੀਂ ਲੈ ਸਕਦੇ ਤਾਂ ਤੁਸੀਂ ਪਾਣੀ। ਤੇ ਹੁਣ ਵੀਹ ਤਰੀਕ ਤੋਂ ਬਾਅਦ ਪਾਣੀ ਨਵਾਂ ਵੰਡਿਆ ਜਾਊ ਸਾਲ ਦਾ, ਉਹ ਵੈਸੇ ਹੀ ਮਿਲ ਜੂਗਾ ਉਹਨਾਂ ਨੂੰ। ਸੋ ਇਸ ਕਰਕੇ ਕਦੇ ਵੀ ਕਿਸੇ ਵੀ, ਦੇਖੋ, ਮੁੱਖ ਮੰਤਰੀ ਤੁਸੀਂ ਮੈਨੂੰ ਬਣਾਇਆ, ਮੁੱਖ ਮੰਤਰੀ ਕੌਣ ਹੁੰਦਾ? ਲਾਣੇਦਾਰ ਹੁੰਦਾ, ਪਰਿਵਾਰ ਦਾ ਇੱਕ ਲਾਣੇਦਾਰ ਹੈ। ਪੰਜਾਬ ਨੂੰ ਇੱਕ ਪਰਿਵਾਰ ਮੰਨ ਲਈਏ, ਤੁਸੀਂ ਮੁਖੀਆ ਚੁਣਿਆ ਤਾਂ ਮੁਖੀਏ ਦਾ ਕੰਮ ਇਹ ਹੈ ਕਿ ਉਸ ਪਰਿਵਾਰ ਦਾ ਜਿਹੜਾ ਤਰੱਕੀ ਕਰੇ, ਉਸ ਪਰਿਵਾਰ ਦੇ ਹਰੇਕ ਜੀ ਨਾਲ ਗੱਲਬਾਤ ਕਰੇ ਤੇ ਉਸ ਪਰਿਵਾਰ ਦਾ ਜੇ ਕੋਈ ਜੀ ਗਲਤ ਪਾਸੇ ਤੁਰ ਪਿਆ, ਉਹਨੂੰ ਠੀਕ ਪਾਸੇ ਲਾਵੇ ਤੇ ਉਸ ਪਰਿਵਾਰ ਦਾ ਬਜਟ ਬਣਾ ਕੇ ਉਸ ਪਰਿਵਾਰ ਨੂੰ ਜਿਹੜਾ ਤਰੱਕੀਆਂ ਦੇ ਵਿੱਚ ਲੈ ਕੇ ਜਾਵੇ। ਜੇ ਲਾਣੇਦਾਰੀ ਜਿਹੜੀ ਹੈ ਉਹ ਕਿਸੇ ਗਲਤ ਬੰਦੇ ਦੇ ਹੱਥ ਆ ਜੇ, ਫਿਰ ਪਰਿਵਾਰ ਬਰਬਾਦ ਹੋ ਜਾਂਦੇ ਨੇ। ਆਪਾਂ ਦੇਖਦੇ ਹਾਂ, ਤੁਹਾਡੇ ਦੋਸਤਾਂ ਮਿੱਤਰਾਂ 'ਚ ਵੀ ਹੋਊਗਾ ਵੀ ਫਲਾਨੇ ਦੇ ਹੱਥ 'ਚ ਮੁਖਤਿਆਰੀ ਆ ਗਈ, ਉਦੋਂ ਬਾਅਦ ਘਰ ਖਰਾਬ ਹੋ ਗਿਆ। ਸੋ ਇਸ ਕਰਕੇ ਪੰਜਾਬ ਜਿਹੜਾ ਉਹ ਹਮੇਸ਼ਾ ਲੀਡ ਕਰਦਾ ਰਿਹਾ। ਕੋਈ ਦੇਸ਼ ਤੇ ਸੰਕਟ ਆਵੇ, ਅਸੀਂ ਖੜਾ ਖੜਦੇ ਨਾਲ। ਸੋ ਹੁਣ ਬਸ ਆ ਤੁਸੀਂ ਆਮ ਅੱਜ ਸਾਡਾ ਹੌਸਲਾ ਵਧਾਤਾ ਕਿ ਤੁਸੀਂ ਕਰ ਸਕਦੇ ਹੋ। ਇੱਕ ਇਹੋ ਜਿਹਾ ਪਿੰਡ, ਚਲੋ ਇੱਕ ਹੈ ਕੋਈ ਇਹੋ ਜਿਹਾ ਪਿੰਡ ਹੁੰਦਾ ਨਾ, ਮੈਂ ਮੰਨ ਲੈਂਦਾ ਪੰਜ ਸੱਤ ਸਾਲ ਤੋਂ ਹੀ ਚੱਲ ਸਾਡੇ ਤਾਂ ਚੱਲਿਆ ਸੀ ਜੀ, ਚਲੋ ਰੁਕ ਗਿਆ। ਤੁਸੀਂ ਤਾਂ ਕਹਿੰਦੇ ਹੋ ਜੀ ਚਾਲੀ ਪੰਜਾਹ ਸਾਲ ਤੋਂ ਇਹ ਕੰਮ ਚੱਲੀ ਜਾਂਦਾ, ਵੀ ਸਾਡੇ ਤਾਂ ਪਿੰਡ ਦਾ ਨਾਂ ਸੁਣ ਕੇ ਵੀ ਤਲਾਸ਼ੀ ਲੈਣ ਲੱਗ ਜਾਂਦੇ ਸੀ ਵੀ ਇਹਦੇ ਕੋਲ ਕੁਝ ਹੋਊਗਾ। ਇਹ ਮਤਲਬ ਆਪਾਂ ਨੇ ਪਿੰਡ ਇਸ ਗੱਲ ਵਾਸਤੇ ਮਸ਼ਹੂਰ ਨਹੀਂ ਕਰਨੇ, ਆਪਾਂ ਨੇ ਪਿੰਡ ਲੰਗੜੋਏ ਵਰਗੇ ਪਿੰਡ ਪਲੇਅਰਾਂ ਵਾਸਤੇ, ਸਾਇੰਟਿਸਟਾਂ ਵਾਸਤੇ, ਟੀਚਰਾਂ ਵਾਸਤੇ, ਪ੍ਰਿੰਸੀਪਲਾਂ ਵਾਸਤੇ ਤੇ ਅਫਸਰਾਂ ਵਾਸਤੇ ਮਸ਼ਹੂਰ ਕਰਨਾ ਕਿ ਇਸ ਪਿੰਡ ਦੇ ਸਭ ਤੋਂ ਵੱਧ ਅਫਸਰ ਨੇ ਜੀ, ਇਸ ਪਿੰਡ ਦੇ ਸਭ ਤੋਂ ਵੱਧ ਟੀਚਰ ਨੇ ਜੀ, ਇਸ ਪਿੰਡ ਦੇ ਸਭ ਤੋਂ ਵੱਧ ਜਿਹੜੇ ਆ ਪਲੇਅਰ ਕਬੱਡੀ ਦੇ ਨੇ ਜੀ, ਇਸ ਪਿੰਡ 'ਚ ਸਭ ਤੋਂ ਵੱਧ ਕੁਸ਼ਤੀ ਜਾਂ ਫੁੱਟਬਾਲ ਖੇਡੀ ਜਾਂਦੀ ਹੈ। ਇਹਨਾਂ ਕੰਮਾਂ ਵਾਸਤੇ ਮਸ਼ਹੂਰ ਕਰਨਾ। ਚਾਰ ਹਜ਼ਾਰ ਦੀ ਆਬਾਦੀ ਦਾ ਪਿੰਡ ਹੈ। ਸੋ ਪੜ੍ਹੇ ਲਿਖੇ ਲੋਕ ਹੋ, ਮੈਨੂੰ ਪਤਾ ਕਿ ਇਸ ਇਲਾਕੇ ਦੇ ਲੋਕ ਬਾਹਰ ਵੀ ਰਹਿੰਦੇ ਆ ਬਹੁਤ। ਸੋ ਮੈਂ ਉੱਧਰ ਵੀ ਉਹਨਾਂ ਨੂੰ ਜਦੋਂ ਕਲਾਕਾਰੀ ਦੇ ਤੌਰ ਤੇ ਜਾਂਦੇ ਸੀ ਮਿਲਦਾ ਰਹਿੰਦਾ ਸੀ। ਸੋ ਉਹ ਵੀ ਇਸ ਗੱਲੋਂ ਸੀਗੇ ਕਿ ਪੰਜਾਬ ਦਾ ਕੁਝ ਬਣ ਜੂਗਾ ਹੀ। ਤੇ ਮੈਂ ਕਿਹਾ ਵੀ ਜੇ ਪ੍ਰਮਾਤਮਾ ਨੇ ਕਿਰਪਾ ਕੋਈ ਐਸੀ ਕਰਤੀ ਕਿ ਸਾਡੇ ਹੱਥ 'ਚ ਕੋਈ ਪੈਨ ਆ ਗਿਆ, ਅਸੀਂ ਤਾਂ ਜੀ ਸੱਚੇ ਦਿਲੋਂ ਕਰਾਂਗੇ। ਸਾਨੂੰ ਕਿਸੇ ਦੀ ਕੋਈ ਜਿਹੜੀ ਵਿਰੋਧਤਾ ਦਾ ਜਾਂ ਆਲੋਚਨਾ ਦੀ ਕੋਈ ਪਰਵਾਹ ਨਹੀਂ। ਜਿੰਨ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਇਸ ਤਰ੍ਹਾਂ ਦਾ ਡਰ ਜਾਂ ਭੈ ਨਹੀਂ। ਅਸੀਂ ਤਾਂ ਕੰਮ ਕਰਨਾ। ਬਾਕੀ ਨਾ ਕੋਈ ਨੇੜੇ ਤੇੜੇ ਵੋਟਾਂ ਨੇ, ਨਾ ਕੋਈ ਅਸੀਂ ਕੋਈ ਪੋਲੀਟੀਕਲ ਲਾਹਾ ਲੈਣਾ ਆ, ਅਸੀਂ ਤਾਂ ਤੁਹਾਡੇ ਨਾਲ ਗੱਲਾਂ ਕਰਨ ਆਏ ਆ। ਕੌਣ ਹੈ ਜੀ ਮੈਨੂੰ ਇਹ ਦੱਸ ਦਿਓ। ਤੁਸੀਂ ਲੰਗੜੂਆ ਪਿੰਡ ਦੇ ਵਿੱਚ ਬਜ਼ੁਰਗ ਵੀ ਬੈਠੇ ਨੇ ਜਿਨ੍ਹਾਂ ਨੇ ਬੜੇ ਬੜੇ ਰਾਜ ਦੇਖੇ ਹੋਣੇ। ਕੋਈ ਐਂ ਆ ਕੇ ਮਾਈਕ ਦੇ ਦੂਗਾ ਵੀ ਬੋਲ ਲੈ ਜੋ ਬੋਲਣਾ? ਪਹਿਲਾਂ ਮਾਈਕ ਉਹ ਨੇੜੇ ਨੀ ਲੱਗਣ ਦਿੰਦੇ ਸੀ ਉਹਨੂੰ। ਉਹਨੂੰ ਪਤਾ ਹੀ ਹੁੰਦਾ ਸੀਗਾ ਕਿ ਕੋਈ ਕਕਾਣੀ ਸੀ ਉਹ ਵੀ ਕੋਈ ਨਾ ਕੋਈ ਸਾਡੀ ਗਲਤੀ ਹੋਈ ਕੱਢੂ ਵੀ ਇੱਥੋਂ ਇੰਨੇ ਖਾ ਗਏ ਜੀ, ਇੱਥੋਂ ਆਹ ਇੰਨੇ ਖਾ ਗਿਆ ਜੀ, ਆਹ ਸਾਡੇ ਪਿੰਡ ਦਾ ਗ੍ਰਾਂਟ ਆਈ ਸੀ ਉਹਨੂੰ ਉਹ ਖਾ ਗਿਆ ਜੀ। ਉਹਨੂੰ ਪਤਾ ਸੀ ਆਪਾਂ ਕਿਉਂ ਬੁਲਵਾਉਣੇ ਨੇ, ਆਪ ਹੀ ਬੋਲ ਕੇ ਇੱਥੇ ਨਾਲ ਚਾਰ ਪੰਜ ਖੜਾ ਲੈਂਦੇ ਆ, ਉਹ ਚਮਚੇ ਜਿਹੇ ਖੜੇ ਹੁੰਦੇ ਇੱਥੇ ਜਿਹੜੇ, ਤੇ ਬਸ ਉਹਨਾਂ ਨੇ ਇਹ ਨਹੀਂ ਦੇਖਣਾ ਹੁੰਦਾ ਵੀ ਬੋਲ ਕੀ ਰਿਹਾ ਲੀਡਰ, ਉਹਨੇ ਬਸ ਇਹੀ ਦੇਖਣਾ ਹੁੰਦਾ ਸਾਹ ਕਿੱਥੇ ਲੈਂਦਾ, ਉੱਥੇ ਹੀ ਜਕਾਰਾ ਛੱਡ ਦਿੰਦੇ ਨੇ ਬੋਲੇ ਸੋ ਨੂੰ। ਭਾਵੇਂ ਜਕਾਰੇ ਵਾਲੀ ਜਗ੍ਹਾ ਹੁੰਦੀ ਹੈ ਜਾਂ ਨਹੀਂ ਹੁੰਦੀ, ਪਰ ਉਹਨਾਂ ਨੇ ਜਕਾਰਾ ਛੱਡ ਹੀ ਦੇਣਾ ਹੁੰਦਾ। ਸੋ ਅਸੀਂ ਉਹਨਾਂ ਚੋਂ ਨਹੀਂ ਹੈਗੇ। ਅਸੀਂ ਤਾਂ ਜਕਾਰੇ ਜਿਹੜੇ ਆ ਉਹ ਤੁਹਾਡੇ ਤੋਂ ਹੀ ਛਡਾਉਣੇ ਆ। ਤੁਸੀਂ ਜੇ ਕੰਮ ਹੋਇਆ ਤਾਂ ਜਕਾਰਾ ਛੱਡ ਦਿਓ, ਨਹੀਂ ਤਾਂ ਫਿਰ ਜੇ ਨਹੀਂ ਹੋਇਆ ਤਾਂ ਸਾਨੂੰ ਦੱਸ ਦਿਓ, ਆਪਾਂ ਹੋਰ ਕਰ ਲਾਂਗੇ। ਦੋਨੇ ਹੱਥ ਉੱਪਰ ਚੱਕ ਕੇ ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ, ਜ਼ਿੰਦਾਬਾਦ, ਜ਼ਿੰਦਾਬਾਦ।
ਇਨਕਲਾਬ ਇਨਕਲਾਬ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਵਸਦੇ ਰਹੋ, ਜਿੰਦਾਬਾਦ, ਆਬਾਦ ਰਹੋ ਔਰ ਤਰੱਕੀਆਂ ਕਰੋ। ਔਰ ਜਦੋਂ ਮਰਜ਼ੀ ਕਿਸੇ ਕੰਮ ਲਈ ਸਾਡੀ ਲੋੜ ਪੈ ਜੇ, ਕਿਸੇ ਵੀ ਕੰਮ ਲਈ ਜਦੋਂ ਮਰਜ਼ੀ ਆ ਜਾਓ। ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ ਤੁਹਾਨੂੰ ਮੁਬਾਰਕਬਾਦ। ਧੰਨਵਾਦ।
ਧੰਨਵਾਦ ਸਰ ਤੁਹਾਡਾ। ਤੁਸੀਂ ਰੋਂਦੇ ਪੰਜਾਬ ਦੀਆਂ ਅੱਖਾਂ ਦੇ ਅਥਰੂ ਪੂੰਝ ਰਹੇ ਹੋ। ਤੁਸੀਂ ਚੌਵੀ ਫਰਵਰੀ ਨੂੰ ਇਹ ਯੁੱਧ ਸ਼ੁਰੂ ਕੀਤਾ ਸੀ ਤੇ ਅੱਜ ਅਸੀਂ ਨਸ਼ਾ ਮੁਕਤੀ ਯਾਤਰਾ 'ਚ ਆ ਗਏ ਹਾਂ। ਮੈਂ ਸਾਡੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਮੰਚ ਤੇ ਸੱਦਾ ਦੇਣ ਤੋਂ ਪਹਿਲਾਂ ਇੱਕ ਦੋ ਲਾਈਨਾਂ ਉਹਨਾਂ ਬਾਰੇ ਕਹਿਣਾ ਚਾਹਾਂਗਾ ਕਿ ਅਸੀਂ ਪੰਜਾਬ ਦੇ ਇੱਕ ਬਹੁਤ ਹੀ ਮਸ਼ਹੂਰ ਸ਼ਾਇਰ ਦੀਆਂ ਸਤਰਾਂ ਨੇ, ਚੱਲ ਪੱਤਣਾਂ ਤੇ ਰੋਂਦਿਆਂ ਨੂੰ ਚੁੱਪ ਤਾਂ ਕਰਾਈਏ, ਜਿੰਨਾ ਸਾਡੇ ਹਿੱਸੇ ਆਇਆ ਓਨਾ ਧਰਮ ਨਿਭਾਈਏ। ਤੁਸੀਂ ਵਧਾਈ ਦੇ ਪਾਤਰ ਹੋ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਸਾਹਿਬ, ਕਿ ਤੁਸੀਂ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਤਾਕਤ ਦਿੱਤੀ ਹੈ ਤੇ ਤੁਸੀਂ ਅੱਜ ਆਪਣਾ ਉਹਨਾਂ ਫਰਜ਼ਾਂ ਤੋਂ ਵੀ ਅੱਗੇ ਜਾ ਕੇ ਧਰਮ ਨਿਭਾ ਰਹੇ ਹੋ। साहिल के सुकून से किसे इनकार है, लेकिन तूफान से लड़ने में मजा और ही कुछ है। ਮੈਂ ਦੇਸ਼ ਦੇ ਸਿਰੜੀ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਸੱਦਾ ਦੇਵਾਂਗਾ ਕਿ ਉਹ ਆਪ ਸਭ ਦੇ ਸਨਮੁਖ ਹੋਣਗੇ।
मंच पे मौजूद पंजाब के हरमन प्यारे मुख्यमंत्री सरदार Bhagwant Maan साहब, पंजाब के प्रभारी मनीष सिसोदिया जी, एजुकेशन मिनिस्टर हरजोत बैंस साहब, हमारे आम आदमी पार्टी के सांसद मालविंदर कंग साहब, यहाँ के लंगड़ोआ गांव के सरपंच गुरदेव सिंह जी, एसडीओ, सभी पंचायत मेंबर, यहाँ पे आए हुए सभी अधिकारीगण, ऑफिसर्स और मेरे प्यारे भाइयों, बहनों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम, सत श्री अकाल। दोस्तों, आज जब मैं आपके गांव में आया था, लंगड़ोआ गांव में जब आज सुबह हम लोग आए तो मैंने ये तो सोचा था पिछले कुछ महीनों से पूरे पंजाब के अंदर नशे के खिलाफ जबरदस्त युद्ध छिड़ा हुआ है, जबरदस्त जंग चल रही है। मैंने सोचा था जब हम आप लोगों से पूछेंगे कुछ असर हुआ तो लोग कहेंगे जी हां थोड़ा कम हुआ है। मुझे ये बिल्कुल उम्मीद नहीं थी कि लोग कहेंगे कि हमारा गांव नशा मुक्त हो गया, अब नशा बिकता नहीं है। ये बहुत बड़ी बात है, बहुत बड़ी बात है। आज मैं आपको कहना चाहता हूं, मेरा दिल इतना खुश हो गया आप लोगों के बीच में आके, और माइक आप लोगों के बीच में घुमाया। अभी मैं सरपंच साहब से बात कर रहा था, गुरदेव सिंह जी से, मैंने इनसे पूछा, मैंने कहा लोग कह रहे हैं कि नशा खत्म हो गया, मैंने कहा असल में नशा खत्म हो गया क्या? वो बोले जी हाँ, निन्यानवे प्रतिशत हो गया। बोले जी जो बीज है, बीज तो अभी तक नहीं गया, लेकिन अब नशा तो लगभग खत्म हो गया। हमें इस बीज को भी खत्म करना है, बीज को उखाड़ के फेंकना है, अब नशे का बीज भी नहीं रहना चाहिए। अभी बहुत सारे लोगों ने अपनी अपनी बात रखी, माइक को वैसे ही घुमाया गया था सब लोगों के बीच में, सबने कहा कि नशा खत्म हो गया, सुन के बहुत अच्छा लगा। हमारे से पहले हम दो हज़ार सत्रह का भी चुनाव लड़े, दो हज़ार बाईस का भी चुनाव लड़े। दो हज़ार बाईस में आप लोगों ने अपना आशीर्वाद दिया, प्यार दिया, जिसकी वजह से हम लोगों की सरकार बनी। तो पिछले दस साल से पंजाब के अंदर चुनाव प्रचार करने के लिए अलग तरीके से अलग अलग काम के लिए आना जाना लगा रहता है। लोगों से बात करते थे, पंजाब में इतना नशा कहां से आया?
पूरे देश के अंदर पंजाब इन्होंने बदनाम कर दिया था। पिक्चरें बनती थी, फिल्में बनती थी, उड़ता पंजाब। पूरे देश के अंदर जब एक टाइम ऐसा था जब पूरे देश के अंदर पंजाब अपनी तरक्की के लिए, जैसे एक बच्ची ने कहा सुनहरा पंजाब होता था, अब वो पीतल का चुन पंजाब बन गया। एक टाइम ऐसा था जब पंजाब सोने की चिड़िया कहलाता था, पूरे देश में नंबर वन पे पंजाब होता था, आज सत्रह अठारह नंबर पे पहुंच गया पंजाब। क्यों? हमारे से पहले इस पार्टी की सरकार आई, उस पार्टी की सरकार आई। उन दिनों में देखते थे उनके मंत्री अपनी गाड़ी के अंदर नशा लेके पूरे पंजाब में नशा बांटा करते थे। वो नशे के तस्करों का साथ नहीं देते थे, उनके मंत्री खुद नशे के तस्कर थे। जो सरकार, जिस सरकार के मंत्री खुद नशा बेचते हैं, वो सरकार आपको नशे से बाहर नहीं निकाल सकती। वो तो नशे नशे का धंधा करते थे वो लोग। आज ऊपर वाले का करम है, ऊपर वाले का मेहरबानी है कि एक ईमानदार सरकार आई है, ईमानदार पार्टी की सरकार आई है। हमारा कोई मंत्री नशा नहीं करता, हमारा कोई मंत्री किसी की नशे के तस्कर के साथ सेटिंग नहीं है। आज एक ऐसी सरकार आई है जो उनकी आंख में आंख डाल के एक एक नशे, बड़े बड़े नशे के तस्करों को पकड़ पकड़ के जेल में डाला जा रहा है। कल दोपहर के अंदर पचासी किलो, पचासी किलो हीरोइन पकड़ी गई है तरन तारन के अंदर। पचासी किलो तर, तरन तारन के अंदर पकड़ी गई। आज तक कभी नहीं हुआ पंजाब में इस तरह का। दस हजार से ज्यादा तस्कर पकड़े जा चुके हैं पिछले ढाई महीने में, दस हजार। और इन दस हजार में केवल डेढ़ हजार ऐसे हैं जो छोटे तस्कर हैं। साढ़े आठ हजार बड़े तस्कर पकड़े जा चुके हैं पिछले ढाई महीने में पंजाब में। किसकी हिम्मत थी पहले? जब हमने भी ये काम शुरू किया, मैंने, मान साहब ने, मैं मान साहब से बात करता था, हमें बहुत लोगों ने समझाया बड़ा खतरनाक काम है, ये मार डालेंगे आप लोगों को, ये किसी को कुछ नहीं समझते, ये छोड़ेंगे नहीं, ये नशे के तस्कर। हमने कहा देखा जाएगा। जब लोगों को हमने वचन दिया था, जब चुनाव लड़े थे, आप लोगों को हमने वचन दिया था कि नशा खत्म करेंगे, नशा खत्म करके रहेंगे, चाहे जान बचे या ना बचे, लेकिन आपके परिवार के लिए, आपके बच्चों के लिए, इस पूरे जनरेशन को बचाने के लिए हमारी जान भी हाजिर है। पिछले ढाई साल में आपने देखा, नशा बेच बेच के जो इन्होंने पैसा कमाया, उससे जो इन्होंने बड़ी बड़ी कोठियां और बिल्डिंग बनाई, किसी की हिम्मत नहीं थी। आज उनके ऊपर बुलडोजर चल रहे हैं, सारे सरेआम, सारे टीवी कैमरा के सामने बुलडोजर चल रहे हैं।
और मैंने बहुत सारे लोगों की ऐसे तस्वीरें, ऐसे वीडियो देखे हैं जिसमें लोग सामने खड़े होकर रो रहे हैं। वो कह रहे हैं हमें उम्मीद नहीं थी कि ऐसा भी कोई समय आएगा जब इनके घरों के ऊपर बुलडोजर चलाए जाएंगे। ऐसा कभी किसी ने सोचा नहीं था कि ऐसा समय आएगा, ऐसी कोई सरकार आएगी जब नशे के तस्करों के घरों के ऊपर बुलडोजर चलाए जाएंगे। बड़े बड़े तस्कर पकड़े जा रहे हैं, उनको जेल भेजा जा रहा है, बड़ी बड़ी पैसे की रिकवरी हो रही है। अब समय आ गया है, अगर जनता साथ नहीं जुड़ेगी, पंजाब के तीन करोड़ लोग अगर साथ जुड़ गए तो मैं समझता हूं नशा खत्म करने से कोई नहीं रोक सकता। पंजाब के अंदर कितने हैं नशे के तस्कर? दस हजार, बीस हजार, तीस हजार। अगर तीन करोड़ पंजाब के लोग इकट्ठे होकर तय कर ले कि हमें नशे नशे के तस्करों को पंजाब से भगाना है, तो नशे के तस्कर पंजाब में नहीं रह सकते। आज से पंजाब के अंदर इस नशा नशे के खिलाफ जो युद्ध है, युद्ध नशियां विरुद्ध, इसको जन आंदोलन बनाने की मुहिम चालू की जा रही है। नशे के खिलाफ गांव-गांव में यात्रा चालू की जा रही है। सभी तेरह हजार गांव में अगले डेढ़ महीने में तेरह हजार गांव में एक एक गांव में जाएंगे, एक एक गांव के अंदर जाके लोगों से बात करेंगे, उनकी पूरे गांव के लोगों को इकट्ठा करेंगे। शहरों में एक एक वार्ड में जाएंगे, वहां के लोगों को इकट्ठा करेंगे। और अभी मेरे बाद मान साहब आप लोगों को सौ चुकाएंगे। सब लोगों को यहां से कसम खा के जानी है। पहली बात कि मैं नशा नहीं करूंगा। यहां पे जितने लोग हैं सबने सौ चुकनी है कि मैं नशा नहीं करूंगा। दूसरी चीज, मैं अपने गांव में किसी भी हालत में नशा बिकने नहीं दूंगा। अब सबने अपने अपने गांव की जिम्मेदारी लेनी है। अभी बहुत सारे लोगों ने कहा हमारे एस एच ओ बड़े अच्छे हैं जी, हमारे एस आई बड़े अच्छे हैं जी, हमारे डी एस पी बड़े अच्छे हैं, हमारे एस एस पी, वो तो हैं, लेकिन अपने को सबको अब अपने अपने गांव की जिम्मेदारी लेनी पड़ेगी। वो साथ देंगे आपका, सारे डी सी भी साथ देंगे, एस एस पी भी साथ देंगे, पुलिस भी साथ देगी, प्रशासन भी साथ देगा, लेकिन असली जिम्मेदारी आपको लेनी पड़ेगी कि अपने गांव के अंदर नशा नहीं बिकने देंगे किसी भी हालत में। और कोई अगर नशा बेचने वाला पकड़ा जाता है तो उसकी जमानत नहीं होने देंगे, जमानत कोई नहीं देगा। गांव का कोई आदमी उसकी जमानत देगा किसी भी नशे वाले, हो सकता है हमारा जानकार हो, लेकिन नशे के जो नशा बेचता है उसका साथ बिल्कुल नहीं देना हम लोगों को। और चौथी चीज, अगर कोई नशा पीड़ित है, उसको नशे से छुड़वाने के लिए पूरी कोशिश करेंगे। हमारी सरकार ने पूरे पंजाब में खूब ओट क्लिनिक खोल दिए हैं, खूब सारे रिहेबिलिटेशन रिहैब सेंटर बनाए हैं। पहले रिहैब सेंटर में बहुत बुरा हाल था, वहां पे चेन से बांधते थे, मारते थे, फिर सब खत्म कर दिया। अब एयर कंडीशन सारे के सारे रिहैब सेंटर, सरकारी सेंटर एयर कंडीशन बना दिए, टीवी हैं, सीसीटीवी कैमरे हैं, शानदार बना दिए। आप अपने पास के रिहैब सेंटर में लेके जाओ, जो भी नशा पीड़ित है, आपका दोस्त है, आपका भाई है, आपका रिश्तेदार है, उसको रिहैब सेंटर में लेके जाओ, उसको किसी भी तरह से नशे से बाहर निकालो। इसके अलावा हमारी कोशिश है, इस बार बजट पास किया है, अगले एक साल के अंदर पूरे पंजाब में तेरह हजार पिंड है पंजाब में, हर पिंड में एक खेल का मैदान शुरू किया जा रहा है। एक साल में बनके तैयार।